ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੌਜੂਦਾ ਅਗਰ ਆਪਾਂ punjab ਦੇ ਵਿੱਚ ਸਿਆਸੀ ਸਮੀਕਰਨਾਂ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਜ਼ਰੂਰ ਤੁਹਾਡਾ ਵਿਸ਼ਲੇਸ਼ਣ ਚਾਹਾਂਗੇ, ਕਿਉਂਕਿ ਹਲੇ ਤੱਕ ਵੀ ਜੋ ਖੁੱਲ੍ਹ ਕੇ ਪੂਰੀ ਤਰ੍ਹਾਂ ਨਾਲ ਸਾਰੀਆਂ ਪਾਰਟੀਆਂ ਨੇ ਸਾਰੇ ਹੀ ਜੋ ਹੈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਹੈ। ਸੋ ਟਿਕਟਾਂ ਦੀ ਵੰਡ ਨੂੰ ਲੈ ਕੇ ਕੀ ਅਪਡੇਟ ਹੈ? ਖਾਸ ਤੌਰ ਤੇ ਗੱਲ ਕਰੀਏ ਜੋ ਅੱਜਕੱਲ੍ਹ ਇੱਕ ਵੱਡਾ ਸਿਆਸੀ ਵਿਸ਼ਾ, ਸਿਆਸੀ ਮੁੱਦਾ ਬਣਿਆ ਹੋਇਆ ਹੈ, ਦਲ ਬਦਲੂਆਂ ਨੂੰ ਲੈ ਕੇ ਕੀ ਅਪਡੇਟ ਹੈ? ਪੂਰੇ ਸਿਆਸੀ ਸਮੀਕਰਨ ਜੋ ਹੈ punjab ਦੇ ਜ਼ਰੂਰ ਸਮਝਾਇਓ ਅੱਜ ਦੇ ਪ੍ਰੋਗਰਾਮ ਦੇ ਵਿੱਚ, ਔਰ ਕਿਹੜੇ ਤਾਜ਼ਾ ਖਬਰਾਂ, ਕਿਹੜੀਆਂ ਅਪਡੇਟਸ ਦੇ ਉੱਪਰ ਅੱਜ ਤੁਸੀਂ ਚਰਚਾ ਦੀ ਸ਼ੁਰੂਆਤ ਕਰਨਾ ਚਾਹੋਗੇ ਔਰ ਪੂਰਾ ਵਿਸ਼ਲੇਸ਼ਣ ਕਰਨਾ ਚਾਹੋਗੇ?
ਹਰਜੋਤ ਜੀ, ਅੱਜ ਜਿਹੜੀਆਂ ਪੋਲੀਟੀਕਲ ਵੱਡੀਆਂ ਖਬਰਾਂ ਨੇ ਤਿੰਨ, ਇੱਕ ਤਾਂ ਸਨਅਤੀ ਕੇਂਦਰ ਲੁਧਿਆਣਾ ਦੀ ਇੱਕ ਵਿਸ਼ੇਸ਼ ਰਿਪੋਰਟ ਡਿਸਕਸ ਕਰਾਂਗੇ। ਇਹਦੇ ਨਾਲ ਨਾਲ ਅੱਜ ਸੂਚੀਆਂ ਦਾ ਦਿਨ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦਾ ਹੈ। ਪਹਿਲੀ ਸੂਚੀ 'ਚ ਕਿਹੜੇ-ਕਿਹੜੇ ਨਾਮ ਆ ਸਕਦੇ ਨੇ, ਉਹਦਾ ਜ਼ਿਕਰ ਕਰਾਂਗੇ। congress ਅੱਜ ਇਲੈਕਸ਼ਨ ਕਮੇਟੀ ਦੀ, ਚੀਫ ਇਲੈਕਸ਼ਨ ਕਮੇਟੀ ਦੀ ਬੈਠਕ ਕਰ ਰਹੀ ਹੈ delhi ਦੇ ਵਿੱਚ, ਔਰ ਅੱਜ congress ਵੀ ਅੱਜ ਰਾਤ ਨੂੰ ਜਾਂ ਕੱਲ੍ਹ ਆਪਣੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ। ਉਮੀਦ ਹੈ ਕਿ ਅੱਜ ਅੱਧੀ ਰਾਤ ਨੂੰ congress ਦੀ ਪਹਿਲੀ ਸੂਚੀ ਆ ਜਾਏਗੀ। ਸੋ congress ਦੀ ਸੂਚੀ ਵੀ ਬੜੀ ਦਿਲਚਸਪ ਹੋਣੀ ਹੈ, ਕਿਹੜੇ-ਕਿਹੜੇ ਸੰਭਾਵਿਤ ਨੇ congress ਵੱਲੋਂ, ਉਹਨਾਂ ਦਾ ਜ਼ਿਕਰ ਵੀ ਕਰਦੇ ਹਾਂ। ਔਰ ਮੁੱਖ ਮੰਤਰੀ ਭਗਵੰਤ ਮਾਨ ਸੋਲਾਂ ਤਰੀਕ ਨੂੰ ਉਹਨਾਂ ਨੇ ਚਾਰ ਸੀਟਾਂ ਦਾ, ਚਾਰ ਸੀਟਾਂ ਚੋਂ ਦੋ ਸੀਟਾਂ ਦੇ ਉਮੀਦਵਾਰਾਂ ਦਾ ਐਲਾਨ ਕਰਨਾ ਹੈ। ਉਸ ਤੋਂ ਪਹਿਲਾਂ aam aadmi ਪਾਰਟੀ ਦੇ ਵਿੱਚ ਵੀ ਸਿਆਸਤ ਭਖੀ ਹੈ। ਜਸਟਿਸ ਜੋਰਾ ਸਿੰਘ, ਜਿਹੜੇ ਕਿਸੇ ਵੇਲੇ aam aadmi ਪਾਰਟੀ ਦਾ ਹਿੱਸਾ ਸੀ, ਉਹਨਾਂ ਨੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਸੋ ਆਉਂਦੇ ਦਿਨਾਂ ਦੇ ਵਿੱਚ punjab ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਕਈ ਚਿਹਰੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਆ ਸਕਦੇ ਨੇ। ਆਜ਼ਾਦ ਉਮੀਦਵਾਰ ਕੀ ਫਰਕ ਪਾਉਣਗੇ? ਲੱਖਾ ਸਿਧਾਣਾ ਵੀ ਬਠਿੰਡਾ ਦੇ ਵਿੱਚ ਸਰਗਰਮ ਨੇ। ਸੋ ਆਜ਼ਾਦ ਉਮੀਦਵਾਰ ਕੀ ਫਰਕ ਪਾਉਣਗੇ, ਇਹਦੀ ਵੀ ਬੜੀ ਦਿਲਚਸਪ punjab ਦੇ ਵਿੱਚ ਜਿਹੜੀ ਕਹਾਣੀ, ਪੋਲੀਟੀਕਲ ਕਹਾਣੀ ਸਾਂਝੀ ਕਰਾਂਗੇ। ਪਰ ਭਗਵੰਤ ਮਾਨ ਦੇ ਅਸਾਮ ਦੌਰੇ ਤੇ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਕਰ ਲਈਏ, ਜੇ ਅਸੀਂ ਲੁਧਿਆਣਾ ਦੀ ਸੀਟ ਦੀ ਗੱਲ ਕਰ ਲਈਏ, ਲੁਧਿਆਣਾ ਦੀ ਸੀਟ ਨੂੰ ਲੈ ਕੇ congress ਪਾਰਟੀ ਦੇ ਵਿੱਚ ਖੂਬ ਘੜਮੱਸ ਹੈ। ਮਨੀਸ਼ ਤਿਵਾਰੀ ਦਾ ਨਾਮ ਨੰਬਰ ਇੱਕ ਤੇ ਚੱਲ ਰਿਹਾ। ਹਾਲਾਂਕਿ ਮਨੀਸ਼ ਤਿਵਾਰੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀਟ ਤੋਂ ਹੀ ਅਪਲਾਈ ਕੀਤਾ ਹੈ, ਪਰ ਰਵਨੀਤ ਬਿੱਟੂ ਦੇ ਲੁਧਿਆਣਾ ਦੇ ਵਿੱਚ congress ਛੱਡਣ ਤੋਂ ਬਾਅਦ ਸਭ ਤੋਂ ਵੱਧ ਚਿੰਤਾ ਇਸ ਗੱਲ ਦੀ ਸੀ ਕਿ ਰਵਨੀਤ ਬਿੱਟੂ ਦੇ ਸਾਹਮਣੇ congress ਦਾ ਕਿਹੜਾ ਲੀਡਰ ਖੜੇਗਾ।
ਗੱਲ ਚੱਲੀ ਮਨੀਸ਼ ਤਿਵਾੜੀ ਦੀ, ਉਹ ਅਗਰ ਪਾਰਟੀ ਭੇਜਦੀ ਹੈ ਤੇ ਆ ਜਾਣਗੇ, ਉਹ ਇੱਕ ਵਾਰ ਇੱਥੋਂ ਜਿੱਤੇ ਵੀ ਸੀ। ਉਸ ਤੋਂ ਬਾਅਦ ਨੇ ਭਾਰਤ ਭੂਸ਼ਣ ਆਸ਼ੂ। ਪਰ congress ਦੀ ਸਕਰੀਨਿੰਗ ਦੇ ਨਾਲ ਨਾਲ ਜਿਹੜੇ congress ਦੇ ਅੰਦਰੂਨੀ ਸਰਵੇਖਣ ਨੇ, ਉਹਨਾਂ ਦੇ ਵਿੱਚ ਬੜੀ ਦਿਲਚਸਪ ਗੱਲ ਲੁਧਿਆਣਾ ਸੀਟ ਬਾਰੇ ਵੀ ਨਿਕਲ ਕੇ ਆਈ ਔਰ ਸਨਅਤੀ ਕੇਂਦਰ ਲੁਧਿਆਣਾ ਦੀ ਸੀਟ ਨੂੰ ਲੈ ਕੇ congress ਪਾਰਟੀ ਕਿਸੇ ਅਜਿਹੇ ਚਿਹਰੇ ਦੀ ਤਲਾਸ਼ ਵਿੱਚ ਸੀ ਜਿਹੜਾ ਰਵਨੀਤ ਬਿੱਟੂ ਨੂੰ ਟੱਕਰ ਦੇ ਸਕੇ। ਔਰ ਸੂਤਰਾਂ ਦੇ ਮੁਤਾਬਕ ਚਰਚਾਵਾਂ ਇਹ ਰਹੀਆਂ, delhi ਦੀ ਹਾਈ ਕਮਾਂਡ ਤੱਕ ਵੀ ਇਹ ਗੱਲ ਚੱਲੀ ਕਿ ਕਿਉਂ ਨਾ ਪ੍ਰਗਟ ਸਿੰਘ ਨੂੰ ਵੀ ਲੁਧਿਆਣੇ ਲੜਾਇਆ ਜਾਵੇ। ਹੁਣ ਕੀ ਸੂਚੀ 'ਚ ਪ੍ਰਗਟ ਸਿੰਘ ਦਾ ਨਾਮ ਆਉਂਦਾ ਜਾਂ ਨਾ ਨਹੀਂ ਆਉਂਦਾ, congress ਦੀ ਜਿਹੜਾ ਗੁੱਟਬਾਜ਼ੀ ਹੈ ਜਾਂ ਸੰਗਠਨ ਦੇ ਵਿੱਚ congress ਦੇ ਜਿਹੜਾ ਇੱਕ ਪ੍ਰਭਾਵ ਹੈ ਕੁਝ ਲੋਕਾਂ ਦਾ, ਕੀ ਉਹ ਪ੍ਰਗਟ ਸਿੰਘ ਦਾ ਨਾਮ ਅੱਗੇ ਵਧਣ ਦੇਣਗੇ ਚੀਫ ਇਲੈਕਸ਼ਨ ਕਮੇਟੀ ਦੀ meeting ਦੇ ਵਿੱਚ ਜਾਂ ਨਹੀਂ? ਪਰ ਇੱਕ ਗੱਲ ਬੜੀ ਦਿਲਚਸਪ ਹੈ ਕਿ ਪ੍ਰਗਟ ਸਿੰਘ ਦਾ ਨਾਮ ਵੀ ਲੁਧਿਆਣਾ ਸੀਟ ਲਈ congress ਦੇ ਉੱਚੇ ਹਲਕਿਆਂ ਦੇ ਵਿੱਚ delhi ਤੱਕ ਗੂੰਜਿਆ ਸੀ, ਜਦੋਂ ਗੱਲ ਇਹ ਤੁਰੀ ਸੀ ਕਿ punjab ਦੇ ਵਿੱਚ congress ਜੇਤੂ ਚਿਹਰਿਆਂ ਨੂੰ ਮੈਦਾਨ ਦੇ ਵਿੱਚ ਉਤਾਰੇ। ਹੁਣ ਪ੍ਰਗਟ ਸਿੰਘ ਦਾ ਨਾਮ ਲੁਧਿਆਣਾ ਦੇ ਵਿੱਚ ਕਿਉਂ ਚਲਾਇਆ ਗਿਆ, ਇਹਦੇ ਪਿੱਛੇ ਵੀ ਬੜੇ ਦਿਲਚਸਪ ਅੰਕੜੇ ਨੇ ਜਿਹੜੇ ਉਹ ਬਾਹਰ ਆਏ ਨੇ। ਸੋ congress ਦੀ ਹਾਈ ਕਮਾਂਡ ਤੱਕ ਇਹ ਅੰਕੜੇ ਪਹੁੰਚੇ ਕਿ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ, ਹਾਲਾਂਕਿ ਲੁਧਿਆਣਾ ਦੇ ਵਿੱਚ ਆਪਸੀ ਭਾਈਚਾਰਾ, ਹਿੰਦੂ, ਸਿੱਖ, ਮੁਸਲਿਮ, ਕ੍ਰਿਸਚਨ ਸਾਰੇ ਭਾਈਚਾਰਿਆਂ ਦੇ ਵਿੱਚ ਬਹੁਤ ਵੱਡੀ ਏਕਤਾ ਹੈ, ਪਰ ਜਦੋਂ ਗੱਲ ਨਤੀਜਿਆਂ ਦੀ ਆਉਂਦੀ ਹੈ, ਚੋਣਾਂ ਦੇ ਨਤੀਜਿਆਂ ਦੀ ਆਉਂਦੀ ਹੈ, ਤੇ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਸਿਰਫ ਇੱਕ ਵਾਰ ਹਿੰਦੂ ਭਾਈਚਾਰੇ ਦੇ ਵਿੱਚੋਂ ਮਨੀਸ਼ ਤਿਵਾੜੀ ਨੇ ਜਿੱਤ ਹਾਸਲ ਕੀਤੀ ਹੈ ਦੋ ਹਜ਼ਾਰ ਨੌਂ ਦੇ ਵਿੱਚ। ਹਾਲਾਂਕਿ ਉਹ ਰਿਕਾਰਡ ਇੱਕ ਲੱਖ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਸੀ, ਪਰ ਅਸੀਂ ਇਹ ਗੱਲ ਨਾ ਭੁੱਲੀਏ ਕਿ ਉਸ ਵੇਲੇ ਮਨਮੋਹਨ ਸਿੰਘ ਉਹਨਾਂ ਦੀ ਵੀ ਬਹੁਤ ਵੱਡੀ ਹਵਾ ਸੀ ਔਰ congress ਪਾਰਟੀ ਜਦੋਂ ਮਨਮੋਹਨ ਸਿੰਘ ਉਹਨਾਂ ਨੇ ਵਿਕਟਰੀ ਦਾ ਸਾਈਨ ਬਣਾਇਆ ਸੀ ਪਾਰਲੀਮੈਂਟ ਦੇ ਵਿੱਚ, ਜਦੋਂ ਭਰੋਸੇ ਦੀ ਵੋਟ ਜਿੱਤੀ ਸੀ, ਉਸ ਤੋਂ ਬਾਅਦ ਵੋਟਾਂ ਪਈਆਂ ਸੀ ਔਰ ਮਨਮੋਹਨ ਸਿੰਘ ਉਹਨਾਂ ਨੇ ਦੂਸਰੀ ਵਾਰ ਲਗਾਤਾਰ ਸਰਕਾਰ ਬਣਾਈ ਸੀ ਔਰ ਮਨੀਸ਼ ਤਿਵਾੜੀ ਜਿੱਤੇ ਵੀ ਸੀ ਔਰ congress ਦੀ ਸਰਕਾਰ ਦੇ ਵਿੱਚ ਉਸ ਤੋਂ ਬਾਅਦ ਉਹ ਮੰਤਰੀ ਵੀ ਬਣੇ। ਹੁਣ ਸਵਾਲ ਇਹ ਹੈ ਕਿ ਮਨੀਸ਼ ਤਿਵਾੜੀ ਜਿੱਤੇ ਸਿਰਫ ਇੱਕੋ ਇੱਕ ਹਿੰਦੂ ਭਾਈਚਾਰੇ ਦੇ ਉਮੀਦਵਾਰ ਦੇ ਤੌਰ ਤੇ। ਸਤਾਰਾਂ ਵਾਰ ਲੁਧਿਆਣਾ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਪਈਆਂ ਨੇ, ਸੋਲਾਂ ਵਾਰ ਲੁਧਿਆਣਾ ਦੇ ਵਿੱਚ ਸਿੱਖ ਭਾਈਚਾਰੇ ਨਾਲ ਜੁੜਿਆ ਚਿਹਰਾ ਜਿੱਤਿਆ। ਇਹ ਰਿਕਾਰਡ ਨੇ ਜਿਹੜੇ ਸਨਅਤੀ ਕੇਂਦਰ ਲੁਧਿਆਣਾ ਦੇ, ਉਹ ਇਹ ਇਸ਼ਾਰਾ ਕਰ ਰਹੇ ਨੇ। ਸੋ ਲੋਕ ਸਭਾ ਦੇ ਵਿੱਚ ਸੋਲਾਂ ਵਾਰ, ਇੱਕ ਵਾਰ ਮਨੀਸ਼ ਤਿਵਾੜੀ ਜਿੱਤੇ ਨੇ। ਔਰ ਹੁਣ ਦਿਲਚਸਪ ਗੱਲ ਇਹ ਹੈ ਕਿ ਮਨੀਸ਼ ਤਿਵਾੜੀ ਦੇ ਮਾਤਾ ਜੀ, ਉਹ ਵੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਕੁਝ ਸਮਾਂ ਪਹਿਲਾਂ ਉਹ ਦੁਨੀਆ ਤੋਂ ਚਲੇ ਗਏ। ਮਨੀਸ਼ ਤਿਵਾੜੀ ਹੁਣ ਵੀ congress ਪਾਰਟੀ ਵੱਲੋਂ ਪਹਿਲੀ ਚੁਆਇਸ ਨੇ, ਪਰ congress ਕੋਲੇ ਕੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੋਈ ਬਦਲ ਮਿਲੇਗਾ, ਇਸ ਗੱਲ ਦੇ ਉੱਤੇ ਵੀ ਖੂਬ ਚਰਚਾ ਜਿਹੜੀ ਹੈ ਉਹ ਸਕਰੀਨਿੰਗ ਕਮੇਟੀ ਦੀਆਂ ਬੈਠਕਾਂ ਦੇ ਵਿੱਚ ਵੀ ਹੋਈ ਔਰ ਇਲੈਕਸ਼ਨ ਕਮੇਟੀ ਦੀ ਬੈਠਕ ਦੇ ਵਿੱਚ ਵੀ ਹੋਏਗੀ। ਸੋ ਇਸ ਕਰਕੇ ਪ੍ਰਗਟ ਸਿੰਘ ਦਾ ਨਾਮ ਵੀ ਤੁਰਿਆ। ਪ੍ਰਗਟ ਸਿੰਘ ਬੇਦਾਗ ਛਵੀ congress ਪਾਰਟੀ ਦੇ ਵਿੱਚ ਨੇ ਔਰ ਅਗਰ congress ਪ੍ਰਗਟ ਸਿੰਘ ਨੂੰ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਲਿਆਉਂਦੀ ਹੈ, delhi ਦੀ ਵੱਡੀ ਲੀਡਰਸ਼ਿਪ ਨੇ ਇਸ ਗੱਲ ਦੇ ਉੱਤੇ ਚਰਚਾ ਕੀਤੀ ਹੈ, ਪਰ ਕੀ ਕਿਉਂਕਿ ਸੰਗਠਨ ਦੇ ਵਿੱਚ, ਲੁਧਿਆਣਾ ਦੇ ਸੰਗਠਨ ਦੇ ਵਿੱਚ ਵੀ ਕਈ ਲੋਕ ਨੇ ਜਿਹੜੇ ਬਾਹਰੀ ਉਮੀਦਵਾਰ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਮੀਦਵਾਰ ਬਾਹਰੋਂ ਨਹੀਂ ਆਉਣਾ ਚਾਹੀਦਾ ਔਰ ਲੁਧਿਆਣਾ ਦੀ congress ਦੇ ਵਿੱਚ ਇਸ ਵਕਤ ਰਵਨੀਤ ਬਿੱਟੂ ਤੋਂ ਬਾਅਦ ਰਵਨੀਤ ਬਿੱਟੂ ਦੇ ਕੱਦ ਦਾ ਕੋਈ ਵੀ ਚਿਹਰਾ congress ਪਾਰਟੀ ਦੇ ਵਿੱਚ ਨਜ਼ਰ ਇਸ ਵਕਤ ਨਹੀਂ ਆਉਂਦਾ। ਹਾਂ, ਅਗਰ ਮਨੀਸ਼ ਤਿਵਾੜੀ ਨਹੀਂ ਆਉਂਦੇ ਤੇ ਭਾਰਤ ਭੂਸ਼ਣ ਆਸ਼ੂ ਦਾ ਨਾਮ ਵੀ ਚੱਲ ਰਿਹਾ ਹੈ, ਪਰ ਵਿਜੀਲੈਂਸ ਦੇ ਗੇੜੇ ਭਾਰਤ ਭੂਸ਼ਣ ਆਸ਼ੂ ਉਹਨਾਂ ਨੇ ਸਾਨੂੰ ਪਤਾ ਕਾਫੀ ਕੱਟੇ ਨੇ, ਜੇਲ੍ਹ ਵਿੱਚ ਉਹਨਾਂ ਨੂੰ ਰਹਿਣਾ ਪਿਆ। ਹਾਲਾਂਕਿ ਉਹ ਦਾਅਵਾ ਕਰਦੇ ਨੇ ਕਿ ਉਹ ਨਿਰਦੋਸ਼ ਨੇ, ਅਦਾਲਤਾਂ ਸਾਬਤ ਕਰਨਗੀਆਂ ਕਿ ਕਿਹਦੀ ਕਿੰਨੀ ਜ਼ਿੰਮੇਵਾਰੀ ਸੀ। ਬੇਸ਼ੱਕ ਭਾਰਤ ਭੂਸ਼ਣ ਆਸ਼ੂ ਵੀ ਤਕੜੇ ਉਮੀਦਵਾਰ ਨੇ, ਪਰ ਜਿਹੜਾ ਇਤਿਹਾਸ ਹੈ congress ਦਾ ਉਹ ਬੜਾ ਦਿਲਚਸਪ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਇਤਿਹਾਸ ਹੈ ਪੰਜਾਬ ਦੇ ਵਿੱਚ ਉਹ ਵੀ ਬੜਾ ਦਿਲਚਸਪ ਹੈ। ਹੁਣ ਕੀ ਹਾਈ ਕਮਾਂਡ ਦੀ ਮਰਜ਼ੀ ਨਾਲ ਜੇਤੂ ਚਿਹਰੇ ਦੇ ਤੌਰ ਤੇ ਪ੍ਰਗਟ ਸਿੰਘ ਆਉਂਦੇ ਨੇ, ਤਕੜੇ ਚਿਹਰੇ ਦੇ ਤੌਰ ਤੇ ਕੀ ਪ੍ਰਗਟ ਸਿੰਘ ਲੁਧਿਆਣੇ ਭੇਜੇ ਜਾਂਦੇ ਨੇ, ਜਾਂ ਪ੍ਰਗਟ ਸਿੰਘ ਦਾ ਨਾਮ ਵੀ ਇਲੈਕਸ਼ਨ ਕਮੇਟੀ ਦੀ meeting ਤੋਂ ਪਹਿਲਾਂ ਪਹਿਲਾਂ, ਚੀਫ ਇਲੈਕਸ਼ਨ ਕਮੇਟੀ ਦੀ meeting ਤੋਂ ਪਹਿਲਾਂ ਪਹਿਲਾਂ ਰੁਕ ਜਾਏਗਾ, ਕੀ ਉੱਥੇ ਵਿਚਾਰਿਆ ਜਾਏਗਾ? ਇਹ ਬਹੁਤ ਵੱਡਾ ਸਵਾਲ ਹੈ। ਹਾਲਾਂਕਿ ਸਿਮਰਜੀਤ ਬੈਂਸ ਦਾ ਨਾਮ ਵੀ ਚੱਲਿਆ ਸੀ, ਪਰ ਸਿਮਰਜੀਤ ਬੈਂਸ ਦੇ ਨਾਮ ਦਾ ਵੀ ਵਿਰੋਧ ਕੀਤਾ ਗਿਆ ਸੰਗਠਨ ਦੇ ਕੁਝ ਲੀਡਰਾਂ ਵੱਲੋਂ, ਕਿਉਂਕਿ congress 'ਚ ਮੈਂ ਹਮੇਸ਼ਾ ਕਹਿੰਦਾ ਹੁੰਨਾ ਗੁੱਟਬਾਜ਼ੀ ਔਰ ਫੁੱਟ ਭਾਰੀ ਪੈਂਦੀ ਹੈ ਕਈ ਵਾਰ, ਔਰ ਉਹ ਲੀਡਰ ਜਿਨ੍ਹਾਂ ਦਾ ਕੱਦ ਵੱਡਾ ਹੁੰਦਾ ਹੈ, ਕਈ ਵਾਰ ਕੁਝ ਲੀਡਰ ਐਡੇ ਤਾਕਤਵਰ ਹੁੰਦੇ ਨੇ ਕਿ ਉਹ ਵੱਡੇ ਲੀਡਰਾਂ ਨੂੰ ਵੀ ਰੋਕ ਦਿੰਦੇ ਨੇ। ਸੋ ਇਹ ਬੜੀ ਦਿਲਚਸਪ ਰਾਜਨੀਤੀ ਹੈ congress ਦੇ ਅੰਦਰ ਦੀ। ਪਰ ਹੁਣ ਲੁਧਿਆਣੇ 'ਚ ਚਿਹਰਾ ਕੌਣ ਆਊਗਾ ਇਸ ਤਮਾਮ ਰਾਜਨੀਤੀ ਦੇ ਬਾਵਜੂਦ, ਇਹਦੇ ਉੱਪਰ ਨਜ਼ਰ ਸਾਰਿਆਂ ਦੀ ਟਿਕੀ ਹੈ ਕਿ ਪ੍ਰਗਟ ਸਿੰਘ ਆਉਣਗੇ, ਮਨੀਸ਼ ਤਿਵਾੜੀ ਆਉਣਗੇ, ਭਾਰਤ ਭੂਸ਼ਣ ਆਸ਼ੂ ਆਉਣਗੇ ਜਾਂ ਕੋਈ ਹੋਰ ਜੇਤੂ ਜਾਂ ਵੱਡਾ congress ਦਾ ਚਿਹਰਾ। ਬੜੇ ਦਿਲਚਸਪ ਰਹਿਣਗੇ ਲੁਧਿਆਣਾ ਦੇ ਵਿੱਚ ਇਸ ਵਾਰ ਵੀ congress ਦੇ ਅੰਕੜੇ। aam aadmi ਪਾਰਟੀ ਵੱਲੋਂ ਹਜੇ ਤੱਕ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ। ਸੋਲਾਂ ਤਰੀਕ ਨੂੰ ਉਮੀਦਵਾਰ ਐਲਾਨਿਆ ਜਾਣਾ ਹੈ। ਮੌਜੂਦਾ ਸਮੇਂ ਦੇ ਵਿੱਚ ਦੋ ਚਿਹਰੇ ਵੱਡੇ ਨੇ, ਜੱਸੀ ਖੰਗੂੜਾ ਸਾਬਕਾ ਵਿਧਾਇਕ ਨੇ, ਉਹਨਾਂ ਦਾ ਨਾਮ ਵੀ ਬੜੀ ਤੇਜ਼ੀ ਦੇ ਨਾਲ ਉੱਭਰ ਰਿਹਾ ਹੈ ਔਰ aam aadmi ਪਾਰਟੀ ਦੇ ਸਰਵੇਖਣਾਂ ਦੇ ਵਿੱਚ ਵੀ ਕਹਿੰਦੇ ਜੱਸੀ ਖੰਗੂੜਾ ਉਹਨਾਂ ਦਾ ਨਾਮ ਬੋਲਦਾ ਹੈ। ਇਸ ਤੋਂ ਇਲਾਵਾ aam aadmi ਪਾਰਟੀ ਦੇ ਵਿੱਚ ਕਈ ਹੋਰ ਦਾਅਵੇਦਾਰ ਵੀ ਨੇ ਜਿਹੜੇ ਸਥਾਨਕ ਪੱਧਰ ਤੇ ਲਗਾਤਾਰ ਸਰਗਰਮ ਨੇ, ਪਰ ਟਿਕਟ aam aadmi ਪਾਰਟੀ ਕਿਹੜੇ ਪੈਰਾਮੀਟਰਸ ਦੇ ਆਧਾਰ ਤੇ ਦਿੰਦੀ ਹੈ, ਕਿਉਂਕਿ ਜਦੋਂ ਗੱਲ ਲੁਧਿਆਣਾ ਦੇ ਵਿੱਚ ਚਿਹਰੇ ਦੀ ਆ ਜਾਂਦੀ ਹੈ ਤੇ ਇੱਕ ਵਾਰੀ ਫੇਰ aam aadmi ਪਾਰਟੀ ਵੀ ਇਹਨਾਂ ਅੰਕੜਿਆਂ ਤੋਂ ਵਾਕਫ ਹੈ। ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਵੀ ਇਸੇ ਕਰਕੇ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਜਦੋਂ ਆਪਣਾ ਉਮੀਦਵਾਰ ਉਤਾਰਿਆ ਤੇ ਉਹ ਇੱਕ ਰਵਨੀਤ ਬਿੱਟੂ ਨੂੰ, ਸਿੱਖ ਚਿਹਰੇ ਨੂੰ ਉਹ ਲੈ ਕੇ ਗਏ। ਹਾਲਾਂਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਸੈਕੂਲਰ ਨੇ, ਆਪਸੀ ਭਾਈਚਾਰਾ ਵੀ ਹੈ, ਪਰ ਜਿਹੜੇ ਚੋਣਾਂ ਦੇ ਵਿੱਚ ਅੰਕੜੇ ਨੇ ਔਰ ਜਿਹੜੇ ਜਾਤੀਗਤ ਸਮੀਕਰਨ ਨੇ, ਉਹਨਾਂ ਦੀ ਜਿਹੜੀ ਮਹੱਤਤਾ ਹੈ ਉਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਸੋ ਹੁਣ aam aadmi ਪਾਰਟੀ ਕਿਹੜਾ ਚਿਹਰਾ ਉਤਾਰਦੀ ਹੈ, ਕੀ ਜੱਸੀ ਖੰਗੂੜਾ ਨੂੰ ਉਤਾਰਦੇ ਨੇ ਜਾਂ ਕੋਈ ਹੋਰ ਚਿਹਰਾ aam aadmi ਪਾਰਟੀ ਉਤਾਰਦੀ ਹੈ, ਪਰ ਉਮੀਦ ਇਹੀ ਹੈ ਕਿ aam aadmi ਪਾਰਟੀ ਵੀ ਬਹੁਤ ਸੋਚ ਸਮਝ ਕੇ, ਪੁਰਾਣੇ ਸਮੀਕਰਨ ਦੇਖ ਕੇ ਚਿਹਰੇ ਦੇ ਨਾਂ ਦਾ ਐਲਾਨ ਕਰੇਗੀ। ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਚਿਹਰੇ ਦਾ ਇੰਤਜ਼ਾਰ ਹੈ ਕਿ ਲੁਧਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹੜਾ ਚਿਹਰਾ ਉਤਾਰਿਆ ਜਾਂਦਾ ਹੈ। ਸੋ ਲੁਧਿਆਣਾ ਦੇ ਵਿੱਚ ਵੀ ਚੋਣ ਬੜੀ ਦਿਲਚਸਪ ਔਰ ਟੱਕਰ ਦਾ ਮੁਕਾਬਲਾ ਲੁਧਿਆਣਾ ਦੇ ਵਿੱਚ ਹੋਣ ਦੀ ਉਮੀਦ ਹੈ। ਨਿਰਭਰ ਇਸ ਗੱਲ ਦਾ ਕਰਦਾ ਹੈ ਕਿ ਕੈਂਡੀਡੇਟ ਕਿਹੜਾ ਆਉਂਦਾ ਹੈ, ਕਿਹੜੀ ਪਾਰਟੀ ਕਿਸ ਪਾਰਟੀ ਨੂੰ ਉਤਾਰਦੀ ਹੈ। ਅਗਰ ਪ੍ਰਗਟ ਸਿੰਘ ਲੁਧਿਆਣਾ ਦੇ ਵਿੱਚ ਆਉਂਦੇ ਨੇ ਤੇ ਰਵਨੀਤ ਬਿੱਟੂ, ਦੂਜੇ ਪਾਸੇ ਪ੍ਰਗਟ ਸਿੰਘ, ਜ਼ਬਰਦਸਤ ਟੱਕਰ congress ਦੇ ਸਕਦੀ ਹੈ। ਫਿਰ aam aadmi ਪਾਰਟੀ ਦਾ ਕੈਂਡੀਡੇਟ ਅਗਰ ਐਲਾਨ ਹੁੰਦਾ ਜਦੋਂ, ਉਸ ਤੋਂ ਬਾਅਦ ਇਹ ਵੀ ਸਥਿਤੀ ਸਪਸ਼ਟ ਹੋਏਗੀ ਕਿ aam aadmi ਪਾਰਟੀ ਦਾ ਕਿਹੜਾ ਕੈਂਡੀਡੇਟ ਟੱਕਰ 'ਚ ਉਤਰਦਾ ਹੈ। ਅਗਰ ਜੱਸੀ ਖੰਗੂੜਾ ਆਉਂਦੇ ਨੇ, ਉਹ ਐਮਪੀ ਰਹੇ ਨੇ ਇੱਕ ਵਾਰ ਔਰ ਹਲਕੇ ਦੇ ਵਿੱਚ ਉਹਨਾਂ ਦੀ ਵੀ ਚੰਗੀ ਪਛਾਣ ਹੈ, ਉਦਯੋਗਪਤੀ ਨੇ। ਸੋ ਅਗਰ ਇੱਕ ਪਾਸੇ ਜੱਸੀ ਖੰਗੂੜਾ ਨੂੰ aam aadmi ਪਾਰਟੀ ਟਿਕਟ ਦਿੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਕਿਹੜਾ ਹੋਊਗਾ, ਉਹਦਾ ਇੰਤਜ਼ਾਰ ਕਰਾਂਗੇ। ਪਰ ਬਹੁਤ ਦਿਲਚਸਪ ਮੁਕਾਬਲਾ ਫਿਰ ਬਣਨ ਵਾਲਾ ਹੈ। ਰਵਨੀਤ ਬਿੱਟੂ ਕਿਸੇ ਵੇਲੇ ਕਾਂਗਰਸੀ, ਪ੍ਰਗਟ ਸਿੰਘ ਮੌਜੂਦਾ ਕਾਂਗਰਸੀ ਔਰ ਜੱਸੀ ਖੰਗੂੜਾ ਸਾਬਕਾ ਕਾਂਗਰਸੀ। ਹੁਣ ਅਕਾਲੀ ਦਲ ਕਿਸ ਨੂੰ ਲੈ ਕੇ ਆਉਂਦੀ ਹੈ? ਸੋ ਬੜੇ ਦਿਲਚਸਪ ਅੰਕੜੇ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਬਣ ਸਕਦੇ ਨੇ, ਪਰ ਉਮੀਦ ਔਰ ਇੰਤਜ਼ਾਰ ਰਹੇਗਾ ਕਿ congress ਔਰ aam aadmi ਪਾਰਟੀ ਔਰ ਅਕਾਲੀ ਦਲ ਦਾ ਉਮੀਦਵਾਰ ਕਿਹੜਾ ਹੋਏਗਾ। ਹਰਜੋਤ ਜੀ, ਜੇ ਦੂਸਰੀ ਖਬਰ ਵੱਲ ਅੱਗੇ ਵਧੀਏ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਪਹਿਲੇ ਉਮੀਦਵਾਰਾਂ ਦੀ ਸੂਚੀ ਅੱਜ ਜਾਰੀ ਕਰ ਸਕਦਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦੇ ਨਾਮ ਦਾ ਐਲਾਨ ਕਰ ਸਕਦਾ ਹੈ, ਬਠਿੰਡਾ ਤੋਂ ਹਰਸਿਮਰਤ kaur badal ਦੇ ਨਾਮ ਦਾ ਐਲਾਨ ਕਰ ਸਕਦਾ ਹੈ, ਰੋਪੜ ਤੋਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਔਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਵਿਚਾਲਿਓਂ ਇੱਕ ਚਿਹਰਾ ਐਲਾਨਿਆ ਜਾ ਸਕਦਾ ਹੈ। ਮੰਨਿਆ ਜਾ ਰਿਹਾ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਉਮੀਦਵਾਰ ਹੋ ਸਕਦੇ ਨੇ। ਡਾਕਟਰ ਦਲਜੀਤ ਸਿੰਘ ਚੀਮਾ ਸਾਬਕਾ ਮੰਤਰੀ ਨੇ, ਹੋ ਸਕਦਾ ਹੈ ਪਾਰਟੀ ਉਹਨਾਂ ਦੀਆਂ ਸੇਵਾਵਾਂ ਵਿਧਾਨ ਸਭਾ ਦੇ ਵਿੱਚ ਲਵੇ, ਇਸ ਤਰ੍ਹਾਂ ਦੇ ਕਿਆਸ ਨੇ। ਔਰ ਪਟਿਆਲਾ ਤੋਂ ਐਨ ਕੇ ਸ਼ਰਮਾ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ, ਜਿਹੜੇ ਕਿ ਡੇਰਾਬੱਸੀ ਦੇ ਸਾਬਕਾ ਵਿਧਾਇਕ ਵੀ ਨੇ। ਔਰ ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਜਿਹੜੇ ਸਾਬਕਾ ਅਫਸਰ ਨੇ ਲਖਬੀਰ ਸਿੰਘ, ਉਹਨਾਂ ਦਾ ਨਾਮ ਵੀ ਚਰਚਿਤ ਹੈ। ਇਹ ਪੰਜ ਛੇ ਸੀਟਾਂ ਸ਼੍ਰੋਮਣੀ ਅਕਾਲੀ ਦਲ ਐਲਾਨ ਸਕਦੀ ਹੈ। ਲੁਧਿਆਣਾ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਨਵੇਂ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਸਕਦੀ ਹੈ। ਲੁਧਿਆਣਾ ਦੇ ਵਿੱਚ ਵੀ ਦੋ ਉਮੀਦਵਾਰ ਨੇ ਜਿਹੜੇ ਪੂਰੇ ਮੁਕਾਬਲੇ ਦੇ ਵਿੱਚ ਨੇ। ਇਹ ਵੀ ਸੰਭਵ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇ, ਪਰ ਪਹਿਲੀ ਸੂਚੀ 'ਚ ਸੰਭਾਵਨਾ ਪੰਜ ਤੋਂ ਸੱਤ ਉਮੀਦਵਾਰਾਂ ਦੇ ਨਾਵਾਂ ਦੀ ਹੈ। ਸੋ ਵੇਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕੀ ਅੱਜ ਹੀ ਵਿਸਾਖੀ ਦੇ ਮੌਕੇ ਆਪਣੀ ਪਹਿਲੀ ਸੂਚੀ ਐਲਾਨਦਾ ਹੈ ਜਾਂ ਸਾਨੂੰ ਹੋਰ ਇੰਤਜ਼ਾਰ ਕਰਨਾ ਪਏਗਾ। ਔਰ ਇਹਦੇ ਨਾਲ ਨਾਲ delhi ਦੇ ਵਿੱਚ ਅੱਜ congress ਪਾਰਟੀ ਦੀ ਚੀਫ ਇਲੈਕਸ਼ਨ ਕਮੇਟੀ ਦੀ meeting ਹੈ ਔਰ ਸਕਰੀਨਿੰਗ ਕਮੇਟੀ ਦੀਆਂ ਮੀਟਿੰਗਾਂ ਤੋਂ ਬਾਅਦ ਲਗਭਗ ਨਾਮ ਤੈਅ ਨੇ। ਕਈ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਇੱਕ ਇੱਕ ਨਾਮ ਨੇ, ਕਈ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਦੋ ਦੋ ਨਾਮ ਨੇ। ਸੋ ਅੱਜ congress ਆਪਣੇ ਕਿਹੜੇ ਵੱਡੇ ਚਿਹਰੇ, ਕਿਹੜੇ ਜੇਤੂ ਚਿਹਰੇ punjab ਦੀ ਮੈਦਾਨ ਦੇ ਵਿੱਚ ਉਤਾਰਦੀ ਹੈ, ਅੱਜ congress ਨੇ ਫੈਸਲਾ ਕਰਨਾ ਹੈ। ਪ੍ਰਤਾਪ ਸਿੰਘ ਬਾਜਵਾ ਹੋਣ, ਰਾਜਾ ਵੜਿੰਗ ਹੋਣ, ਪ੍ਰਧਾਨ ਔਰ ਲੀਡਰ ਆਫ ਓਪੋਜੀਸ਼ਨ, ਇਹ ਲਗਾਤਾਰ ਇਹ ਦਾਅਵਾ ਕਰਦੇ ਨੇ ਕਿ punjab 'ਚ congress ਪਾਰਟੀ ਇਸ ਵਾਰ ਜੇਤੂ ਚਿਹਰੇ ਅੱਗੇ ਲੈ ਕੇ ਆਏਗੀ। ਰਾਜਾ ਵੜਿੰਗ ਕਹਿੰਦੇ ਸੀ ਕਿ ਜਦੋਂ congress ਆਪਣੇ ਪੱਤੇ ਸ਼ੋਅ ਕਰੇਗੀ ਤੇ punjab ਦੇ ਵਿੱਚ ਤੈਅ ਹੋ ਜਾਏਗਾ ਕਿ ਦੂਸਰਿਆਂ ਦੇ ਮੁਕਾਬਲੇ congress ਬਹੁਤ ਅੱਗੇ ਖੜ੍ਹੀ ਹੈ, ਔਰ ਉਹ aam aadmi ਪਾਰਟੀ ਨੂੰ ਜ਼ੀਰੋ ਤੇਰਾਂ ਤੇ ਲਿਆਉਣ ਦੀ ਗੱਲ ਵੀ ਕਰਦੇ ਨੇ। ਸੋ congress ਦੇ ਕਿਹੜੇ ਤੇਰਾਂ ਚਿਹਰੇ ਹੋਣਗੇ? ਸੰਭਾਵਿਤ ਚਿਹਰਿਆਂ ਦੇ ਵਿੱਚ ਜਿਹੜੇ ਨਾਮ ਸ਼ਾਮਲ ਹੋ ਸਕਦੇ ਨੇ, ਉਹਨਾਂ ਦੇ ਵਿੱਚ ਗੁਰਜੀਤ ਔਜਲਾ ਦਾ ਨਾਮ ਹੈ, ਉਹਨਾਂ ਦੇ ਵਿੱਚ ਮਨੀਸ਼ ਤਿਵਾੜੀ ਦਾ ਨਾਮ ਹੈ ਜਿਨ੍ਹਾਂ ਨੂੰ ਟਿਕਟ ਮਿਲਣ ਦੀ ਸੰਭਾਵਨਾ ਹੈ। ਇਹਦੇ ਨਾਲ ਨਾਲ ਚਰਨਜੀਤ ਚੰਨੀ ਹੋਣਾਂ ਦਾ ਨਾਮ ਵੀ ਪੂਰੀਆਂ ਸੰਭਾਵਨਾਵਾਂ ਦੇ ਵਿੱਚ ਹੈ ਔਰ ਚੌਧਰੀ ਪਰਿਵਾਰ ਚੋਂ ਬੀਬੀ ਕਰਮਜੀਤ kaur ਚੌਧਰੀ ਹੋਣਾਂ ਦਾ ਨਾਂ ਇੱਕ ਵਾਰ ਫੇਰ ਜਲੰਧਰ ਦੇ ਵਿੱਚ ਉੱਭਰਿਆ ਹੈ। ਮੰਨਿਆ ਜਾ ਰਿਹਾ ਕਿ ਚਰਨਜੀਤ ਚੰਨੀ ਹੋਣਾਂ ਨੂੰ ਫਰੀਦਕੋਟ ਜਾਂ ਹੁਸ਼ਿਆਰਪੁਰ, ਇਹਨਾਂ ਦੋਵਾਂ ਦੇ ਵਿੱਚ ਇੱਕ ਸੀਟ ਚਰਨਜੀਤ ਚੰਨੀ ਹੋਣਾਂ ਨੂੰ ਦਿੱਤੀ ਜਾ ਸਕਦੀ ਹੈ। ਸ਼ਮਸ਼ੇਰ ਸਿੰਘ ਦੂਲੋਂ ਹੋਣਾਂ ਦਾ ਜਿਹੜਾ ਨਾਮ ਹੈ, ਉਹ ਵੀ congress ਪਾਰਟੀ ਕਿਸੇ ਰਿਜ਼ਰਵ ਹਲਕੇ ਦੇ ਲਈ ਵਿਚਾਰ ਸਕਦੀ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਦੇਖੀਏ, ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਦਾ ਨਾਂ ਪਹਿਲ ਦੇ ਆਧਾਰ ਤੇ ਆ ਸਕਦਾ ਹੈ। ਹਾਲਾਂਕਿ ਸਕਰੀਨਿੰਗ ਕਮੇਟੀ ਦੇ ਵਿੱਚ congress ਪਾਰਟੀ ਦਾ ਨੌਜਵਾਨ ਚਿਹਰਾ ਅਮਿਤ ਬਾਵਾ ਸੈਣੀ, ਜਿਹੜੇ ਕਿ O B C ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ, punjab ਦੇ ਵਿੱਚ ਇੱਕੋ ਇੱਕ ਵੱਡਾ O B C ਭਾਈਚਾਰੇ ਦਾ ਦਾਅਵੇਦਾਰ ਅਮਿਤ ਬਾਵਾ ਸੈਣੀ ਹੈ। ਔਰ ਇਸ ਇਹਦੇ ਨਾਲ ਨਾਲ ਫਿਰੋਜ਼ਪੁਰ ਹਲਕੇ ਤੋਂ ਘੁਬਾਇਆ ਜੀ, ਸ਼ੇਰ ਸਿੰਘ ਘੁਬਾਇਆ, ਉਹ ਵੀ O B C ਭਾਈਚਾਰੇ ਨਾਲ ਸੰਬੰਧਿਤ ਨੇ। ਸੋ ਉਹਨਾਂ ਦਾ ਵੀ ਨਾਮ ਜਿਹੜਾ ਫਿਰੋਜ਼ਪੁਰ ਦੇ ਵਿੱਚ ਸੁਰਖੀਆਂ ਦੇ ਵਿੱਚ ਹੈ। ਹੁਣ congress ਕਿਸ ਕਿਸ ਨੂੰ ਫੀਲਡ ਕਰਦੀ ਹੈ, ਮੈਦਾਨ 'ਚ ਉਤਾਰਦੀ ਹੈ? ਡਾਕਟਰ ਧਰਮਵੀਰ ਗਾਂਧੀ ਦਾ ਨਾਮ ਹੈ, ਸੁਖਪਾਲ ਖਹਿਰਾ ਦਾ ਨਾਮ ਵੀ ਹੈ, ਪਰ ਮਹਿਲਾਵਾਂ ਦੇ ਕੋਟੇ 'ਚੋਂ ਸਿਮਰ ਖੰਗੂੜਾ ਔਰ ਗੋਲਡੀ ਦਵਿੰਦਰ ਗੋਲਡੀ ਦਾ ਨਾਮ ਵੀ, ਦਲਬੀਰ ਗੋਲਡੀ ਦਾ ਨਾਮ ਵੀ ਸੰਗਰੂਰ ਤੋਂ ਖੂਬ ਚਰਚਿਤ ਹੈ। ਇਸੇ ਤਰ੍ਹਾਂ ਬਠਿੰਡੇ ਤੋਂ ਅੰਮ੍ਰਿਤਾ ਵੜਿੰਗ ਦਾ ਨਾਮ ਵੀ ਚਰਚਿਤ ਹੈ ਔਰ ਰਾਜਾ ਵੜਿੰਗ ਨੂੰ ਵੀ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਬਤੌਰ ਪ੍ਰਧਾਨ ਰਾਜਾ ਵੜਿੰਗ, ਕਿਉਂਕਿ ਬਠਿੰਡਾ ਦੇ ਵਿੱਚ ਰਾਜਾ ਵੜਿੰਗ ਪਹਿਲਾਂ ਚੋਣ ਲੜ ਚੁੱਕੇ ਨੇ। ਸੋ ਰਾਜਾ ਵੜਿੰਗ ਨੂੰ ਵੀ ਸੰਭਾਵਿਤ ਉਮੀਦਵਾਰਾਂ ਦੇ ਤੌਰ ਦੇ ਉੱਤੇ ਵੇਖਿਆ ਜਾ ਸਕਦਾ ਹੈ। ਭਾਰਤ ਭੂਸ਼ਣ ਆਸ਼ੂ ਦਾ ਨਾਮ ਲੁਧਿਆਣਾ ਤੋਂ ਚਰਚਿਤ ਹੋ ਸਕਦਾ ਹੈ। ਸਿਮਰਜੀਤ ਬੈਂਸ ਦਾ ਨਾਮ ਕੁਝ ਦਿਨ ਪਹਿਲਾਂ ਚੱਲਿਆ ਸੀ, ਪਰ ਗੱਲ ਸਿਰੇ ਨਹੀਂ ਚੜ੍ਹੀ। ਪਰ ਅਗਰ ਅਗਰ ਪਰਗਟ ਸਿੰਘ ਤੇ congress ਦੀ ਜਿਹੜੀ ਚੀਫ ਇਲੈਕਸ਼ਨ ਕਮੇਟੀ ਆ ਉਹਨਾਂ ਦੇ ਨਾਂ ਤੇ ਵਿਚਾਰ ਕਰਦੀ ਹੈ, ਤੇ ਪਰਗਟ ਸਿੰਘ ਵੀ ਸੰਭਾਵੀ ਉਮੀਦਵਾਰਾਂ ਦੇ ਤੌਰ ਤੇ ਦੇਖੇ ਜਾ ਸਕਦੇ ਨੇ। ਲੁਧਿਆਣਾ ਦੇ ਲਈ ਪਰਗਟ ਸਿੰਘ ਨੂੰ ਵਿਚਾਰਿਆ ਜਾ ਸਕਦਾ ਹੈ ਚੀਫ ਇਲੈਕਸ਼ਨ ਕਮੇਟੀ ਦੀ meeting ਦੇ ਵਿੱਚ। ਸੋ ਬੜੀ ਦਿਲਚਸਪ ਅੱਜ congress ਦੀ ਲਿਸਟ ਹੈ ਜਿਹੜੀ ਹੋ ਸਕਦੀ ਹੈ। ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ ਕਿਹੜੇ ਚਿਹਰੇ ਹੋਣਗੇ, ਜਸਬੀਰ ਸਿੰਘ ਡਿੰਪਾ ਜਾਂ ਜਿਹੜੇ ਫਰੀਦਕੋਟ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਮੁਹੰਮਦ ਸਦੀਕ, ਉਹਨਾਂ ਦੇ ਨਾਮ ਸੂਚੀ ਦੇ ਵਿੱਚ ਆਉਂਦੇ ਨੇ। ਪਹਿਲੀ ਸੂਚੀ 'ਚ ਕਿੰਨੇ ਆਉਂਦੇ ਨੇ, ਕਿ ਤੇਰਾਂ ਦੇ ਤੇਰਾਂ ਨਾਮ ਆਉਂਦੇ ਨੇ ਜਾਂ congress ਸ਼ੁਰੂਆਤ ਦੇ ਵਿੱਚ ਰਿਐਕਸ਼ਨ ਦੇਖਣ ਦੇ ਲਈ ਪੰਜ ਜਾਂ ਛੇ ਨਾਮਾਂ ਦੀ ਸੂਚੀ ਜਾਰੀ ਕਰਦੀ ਹੈ। ਇਹ ਤਮਾਮ ਜਿਹੜੀਆਂ ਦਿਲਚਸਪੀਆਂ ਨੇ ਅੱਜ ਸਾਰਾ ਦਿਨ ਬਣੀਆਂ ਰਹਿਣੀਆਂ। ਸੋ ਨਜ਼ਰਾਂ ਭਗਵੰਤ ਮਾਨ ਦੇ ਉੱਤੇ ਵੀ ਨੇ। aam aadmi ਪਾਰਟੀ ਦੇ ਵਿੱਚੋਂ ਟਿਕਟਾਂ ਦੇ ਇੱਛੁਕ ਕਈ ਦਾਅਵੇਦਾਰ ਨੇ ਜਿਹੜੇ ਉਹਨਾਂ ਦੇ ਵੀ delhi ਡੇਰੇ ਨੇ। ਭਗਵੰਤ ਮਾਨ ਦੋ ਦਿਨਾਂ ਦੇ ਅਸਾਮ ਦੌਰੇ ਤੇ ਸੀ। ਕੱਲ ਉਹਨਾਂ ਨੇ ਅਸਾਮ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ, ਜਿੱਥੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਜੰਮ ਕੇ ਸਿਆਸੀ ਰਗੜੇ ਲਾਏ। ਪੰਜਾਬ ਦੇ ਵਿੱਚ ਭਗਵੰਤ ਮਾਨ ਆਪਣੀ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦਾ ਪ੍ਰਚਾਰ ਕਰਦੇ ਨਜ਼ਰ ਆਏ ਔਰ aam aadmi ਪਾਰਟੀ ਦੀ delhi ਦੀ ਸਰਕਾਰ ਦੇ ਹੱਕ ਦੇ ਵਿੱਚ ਉਹਨਾਂ ਨੇ ਵੱਡੇ ਇਲਜ਼ਾਮ ਭਾਰਤੀ ਜਨਤਾ ਪਾਰਟੀ ਤੇ ਲਾਏ। ਔਰ ਇਹਦੇ ਨਾਲ ਨਾਲ ਭਗਵੰਤ ਮਾਨ ਉਹਨਾਂ ਨੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਜਿਹੜਾ ਤੇਰਾਂ ਜ਼ੀਰੋ ਦਾ ਨਾਅਰਾ ਹੈ ਉਹਨੂੰ ਬੁਲੰਦ ਕੀਤਾ। ਸੋ ਹਰ ਜਗ੍ਹਾ ਭਗਵੰਤ ਮਾਨ ਪੰਜਾਬ 'ਚ ਤੇਰਾਂ ਜ਼ੀਰੋ ਦੀ ਗੱਲ ਕਰਦੇ ਨੇ। ਚਾਰ ਉਮੀਦਵਾਰਾਂ ਦੇ ਨਾਮ ਐਲਾਨੇ ਜਾਣੇ ਨੇ, ਦੋ ਸੋਲਾਂ ਤਰੀਕ ਨੂੰ ਐਲਾਨਣੇ ਨੇ, ਲੁਧਿਆਣਾ ਔਰ ਜਲੰਧਰ। ਸੋ ਦੋਵੇਂ ਹੀ ਨਾਮ ਨੇ ਜਿਹੜੇ ਉਹ ਕਿਹੜੇ ਹੋਣਗੇ, ਕਈ ਤਰ੍ਹਾਂ ਦੇ ਕਿਆਸ ਚੱਲ ਰਹੇ ਨੇ ਔਰ ਅਗਲੇ ਦੋ ਦਿਨ ਬੜੇ ਅਹਿਮੀਅਤ ਵਾਲੇ ਨੇ। ਮੰਨਿਆ ਜਾ ਰਿਹਾ ਹੈ ਕਿ ਪੰਦਰਾਂ ਤਰੀਕ ਨੂੰ, ਪਰਸੋਂ ਨੂੰ ਭਗਵੰਤ ਮਾਨ ਉਹਨਾਂ ਦੀ ਮੁਲਾਕਾਤ ਹੈ delhi ਦੇ ਮੁੱਖ ਮੰਤਰੀ ਅਰਵਿੰਦ kejariwal ਦੇ ਨਾਲ ਔਰ ਅਰਵਿੰਦ kejariwal ਦੇ ਨਾਲ ਮੁਲਾਕਾਤ ਦੇ ਦੌਰਾਨ ਹੀ ਜਿਹੜੇ ਸੋਲਾਂ ਤਰੀਕ ਨੂੰ ਐਲਾਨੇ ਜਾਣੇ ਵਾਲੇ ਨਾਮ ਨੇ, ਪ੍ਰਸਤਾਵਿਤ ਨਾਂ ਨੇ, ਉਹਨਾਂ ਦੇ ਉਹਨਾਂ ਉੱਪਰ ਮੋਹਰ ਅਰਵਿੰਦ kejariwal ਦੀ ਆਖਰੀ ਲੱਗ ਸਕਦੀ ਹੈ ਇਸ ਮੁਲਾਕਾਤ ਦੇ ਦੌਰਾਨ। ਔਰ ਸੋਲਾਂ ਤਰੀਕ ਸ਼ਾਮ ਤੱਕ aam aadmi ਪਾਰਟੀ ਦੇ ਜਿਹੜੇ ਦੋ ਨਵੇਂ ਨਾਮ ਨੇ ਜਲੰਧਰ ਔਰ ਲੁਧਿਆਣਾ ਦੇ, ਕਿਹੜੇ-ਕਿਹੜੇ ਉਮੀਦਵਾਰ ਹੋਣਗੇ ਉਹ ਸਾਹਮਣੇ ਆ ਸਕਦੇ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਜੋ ਐਨਾਲਿਸਿਸ ਹੈ ਪੰਜਾਬ ਦੇ ਸਿਆਸੀ ਸਮੀਕਰਨਾਂ ਨੂੰ ਲੈ ਕੇ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।